ਸਤਿ ਸ਼੍ਰੀ ਅਕਾਲ ਦੋਸਤੋ, ਮੈਂ Aman Virk. ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇਸ ਗੀਤ ਰਾਹੀਂ ਬੇਜ਼ਮੀਨੇ ਜੱਟ ਦੀ, ਜਿਸ ਜੱਟ ਕੋਲ ਜ਼ਮੀਨ ਨਹੀਂ ਹੁੰਦੀ ਤੇ ਉਹਦੇ ਨਾਲ ਲਾਈਫ ਦੇ ਵਿੱਚ ਕੀ ਕੀ ਹੁੰਦਾ, ਉਹ ਗੀਤ ਰਾਹੀਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ।
ਹੋ ਛੋਟੇ ਹੁੰਦਿਆਂ ਸੋਚਦੇ ਸੀਗੇ ਕਦ ਜਵਾਨੀ ਆਊ, ਪਰ ਕੀ ਪਤਾ ਸੀ ਚੜੀ ਜਵਾਨੀ ਦੁੱਖਾਂ ਵਿੱਚ ਪੈ ਜਾਊ। ਉਹ ਛੋਟੇ ਹੁੰਦਿਆਂ ਸੋਚਦੇ ਸੀਗੇ ਕਦ ਜਵਾਨੀ ਆਊ, ਪਰ ਕੀ ਪਤਾ ਸੀ ਚੜੀ ਜਵਾਨੀ ਦੁੱਖਾਂ ਵਿੱਚ ਪੈ ਜਾਊ। ਵੱਡ ਵੱਡ ਖਾ ਲਿਆ ਕਬੀਲਦਾਰੀਆਂ, ਨਾ ਲੱਭਿਆ ਕਾਰੋਬਾਰ ਕੋਈ। ਇਸ ਬੇਜ਼ਮੀਨੇ ਜੱਟ ਦਾ ਕਰਦਾ ਨਾ ਇਤਬਾਰ ਕੋਈ। ਇਸ ਬੇਜ਼ਮੀਨੇ ਜੱਟ ਦਾ ਕਰਦਾ ਨਾ ਇਤਬਾਰ ਕੋਈ। ਹੋ ਮਿਲਦਾ ਨਹੀਂ ਲੋਨ ਕੋਈ, ਕੋਠੇ ਵੀ ਨੀਵੇਂ ਹੋ ਗਏ। ਕਈ ਵਾਰੀ ਪਾਤੀ ਮਿੱਟੀ ਫੇਰ ਵੀ ਆਖਿਰ ਚੋਗੇ। ਹੋ ਮਿਲਦਾ ਨਹੀਂ ਲੋਨ ਕੋਈ, ਕੋਠੇ ਵੀ ਨੀਵੇਂ ਹੋ ਗਏ। ਕਈ ਵਾਰੀ ਪਾਤੀ ਮਿੱਟੀ ਫੇਰ ਵੀ ਆਖਿਰ ਚੋਗੇ। ਹੋ ਬਿਨ ਜ਼ਮੀਨ ਤੋਂ ਜੱਟ ਬੰਦੇ ਦਾ ਜੱਗ ਤੇ ਕੋਈ ਸਤਿਕਾਰ ਨਹੀਂ। ਇਸ ਬੇਜ਼ਮੀਨੇ ਜੱਟ ਦਾ ਕਰਦਾ ਨਾ ਇਤਬਾਰ ਕੋਈ। ਇਸ ਬੇਜ਼ਮੀਨੇ ਜੱਟ ਦਾ ਕਰਦਾ ਨਾ ਇਤਬਾਰ ਕੋਈ। ਹੋ ਤਰਲੇ ਕਰਦੀ ਬੇਬੇ ਥੱਕ ਗਈ, ਮੇਰੇ ਪੁੱਤ ਨੂੰ ਸਾਖ ਕਰਾ ਦੋ। ਸਾਨੂੰ ਨਾ ਕੋਈ ਲੋੜ ਦਾਜ ਦੀ, ਸਾਊ ਜੀ ਨੂੰ ਲਿਆ ਦੋ। ਹੋ ਤਰਲੇ ਕਰਦੀ ਬੇਬੇ ਥੱਕ ਗਈ, ਮੇਰੇ ਪੁੱਤ ਨੂੰ ਸਾਖ ਕਰਾ ਦੋ। ਸਾਨੂੰ ਨਹੀਂ ਲੋੜ ਦਾਜ ਦੀ, ਸਾਊ ਜੀ ਨੂੰ ਲਿਆ ਦੋ। ਪਰ ਕਿਹੜਾ ਤੋਰੇ ਧੀ ਨੂੰ ਉੱਥੇ, ਜਿੱਥੇ ਕੋਈ ਰੁਜ਼ਗਾਰ ਨਹੀਂ। ਇਸ ਬੇਜ਼ਮੀਨੇ ਜੱਟ ਦਾ ਕਰਦਾ ਨਾ ਇਤਬਾਰ ਕੋਈ। ਇਸ ਬੇਜ਼ਮੀਨੇ ਜੱਟ ਦਾ ਕਰਦਾ ਨਾ ਇਤਬਾਰ ਕੋਈ।